ਮਾੜੇ ਅਨਸਰਾਂ ਤੇ ਨੱਥ ਪਾਉਣ ਦੀ ਮੁਹਿੰਮ ਵਿੱਚ ACP south ਅਤੇ SHO Sultanwind ਦੀ ਟੀਮਾਂ ਨੇ ਇੱਕ ਗਿਰੋਹ ਕਾਬੂ ਕੀਤਾ ਹੈ। ਇਹ ਗਿਰੋਹ ਪਿਛਲੇ 1 ਮਹੀਨੇ ਤੋਂ ਤਿੰਨ ਜ਼ਿਲ੍ਹਿਆਂ ਵਿੱਚ ਐਕਟਿਵ ਸੀ, ਅੰਮ੍ਰਿਤਸਰ ਕਮਿਸ਼ਨਰੇਟ, ਅੰਮ੍ਰਿਤਸਰ ਰੂਰਲ ਅਤੇ ਤਰਨਤਾਰਨ ਵਿੱਚ। ਇਹ ਵੱਖ-ਵੱਖ ਗੱਡੀਆਂ ਨੂੰ ਚੋਰੀ ਕਰਕੇ, ਇੱਕ ਐਸਟੀਮੇਟਡ 18 ਗੱਡੀਆਂ ਇਹਨਾਂ ਨੇ ਚੋਰੀ ਕੀਤੀਆਂ ਨੇ ਪਿਛਲੇ 1 ਮਹੀਨੇ ਵਿੱਚ, ਤੇ ਇਹਨਾਂ ਨੂੰ Dismantle ਕਰਕੇ ਇਹਨਾਂ ਦੇ ਸਪੇਅਰ ਪਾਰਟਸ ਅੱਗੇ ਵੇਚ ਦਿੰਦੇ ਸਨ ਜਾਂ ਫਿਰ ਬਾਕੀ ਸਾਰੇ ਪਾਰਟਸ ਅੱਗੇ ਸਕ੍ਰੈਪ ਡੀਲਰਸ ਨੂੰ ਵੇਚ ਦਿੰਦੇ ਸਨ। ਇਹਦੇ ਵਿੱਚ ਇਹ ਦੱਸਣਾ ਚਾਹਾਂਗੀ ਕਿ ਇਹ ਸਾਰਿਆਂ ਦੇ ਬੈਕਗ੍ਰਾਉਂਡ ਕੋਈ ਮਕੈਨਿਕ ਹੈ, ਕੋਈ ਡੈਂਟਿੰਗ ਪੇਂਟਿੰਗ ਸ਼ਾਪ ਵਿੱਚ ਕੰਮ ਕੀਤਾ ਹੈਗਾ ਕਿਸੇ ਨੇ ਅਤੇ ਸਕ੍ਰੈਪ ਡੀਲਰਸ ਹਨ। ਇਹ ਸਵੇਰ ਦੇ ਟਾਈਮ ਤੇ ਰੈਕੀ ਕਰਦੇ ਸਨ। ਇਹਨਾਂ ਦੇ ਰੈਕੀ ਕਰਨ ਵਾਲੇ ਵਹੀਕਲਸ ਵੀ ਰਿਕਵਰ ਹੋ ਗਏ ਨੇ ਅਤੇ ਰਾਤ ਦੇ ਟਾਈਮ ਇਹ ਚੋਰੀਆਂ ਨੂੰ ਅੰਜਾਮ ਕਰਕੇ ਗੋਡਾਊਨ ਵਿੱਚ Dismantle ਕਰਕੇ ਅੱਗੇ ਟਰਾਂਸਪੋਰਟ ਕਰ ਦਿੰਦੇ ਸਨ। ਇਹਦੇ ਵਿੱਚ ਇੱਕ ਇਹ ਬੜਾ ਪੇਨਸਟੇਕਿੰਗ ਆਪਰੇਸ਼ਨ ਸੀ, ਕਿਉਂਕਿ ਇਹਦੇ ਵਿੱਚ ਅਸੀਂ ਸਾਰੇ ਲਿੰਕੇਜਸ ਨੂੰ ਅਰੈਸਟ ਕੀਤਾ ਹੈ, ਜਿਵੇਂ ਕਿ ਰੈਕੀ ਕਰਨ ਵਾਲੀ ਪਾਰਟੀ, ਚੋਰ, ਅੱਗੇ ਟਰਾਂਸਪੋਰਟ ਜਿਹੜੇ ਕਰਦੇ ਸੀਗੇ ਸਕ੍ਰੈਪ ਡੀਲਰਾਂ ਨੂੰ, ਸਪੇਅਰ ਪਾਰਟਸ ਦੀਆਂ ਦੁਕਾਨਾਂ ਨੂੰ ਅਤੇ ਜਿਹੜੇ ਸਕ੍ਰੈਪ ਡੀਲਰਸ ਨੇ, ਸਾਰਿਆਂ ਨੂੰ ਅਸੀਂ ਕੀਤਾ ਹੈ ਕਾਬੂ। ਇਹਦੇ ਵਿੱਚ ਸਾਡੀ ਰਿਕਵਰੀ ਹੋਈ ਹੈ ਤਕਰੀਬਨ 18 ਗੱਡੀਆਂ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਉਹਨਾਂ ਦੇ ਇੰਜਨ, ਸਪੇਅਰ ਪਾਰਟਸ ਆਦਿ, ਹੋਂਡਾ ਸਿਟੀ, ਇੱਕ ਸਪਲੈਂਡਰ ਮੋਟਰਸਾਈਕਲ, ਦੋ ਛੋਟੇ ਹਾਥੀ ਅਤੇ ਜਿਹੜੇ ਇਹ ਇਕਵਿਪਮੈਂਟਸ ਯੂਜ਼ ਕਰਦੇ ਸੀਗੇ ਇਸ ਨੂੰ ਅੰਜਾਮ ਦੇਣ ਲਈ, ਜਿਵੇਂ ਕਿ ਗੈਸ ਕਟਰਸ।